ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿੱਦਾਂ, ਠੀਕ ਠਾਕ? ਲਓ ਜੀ, ਹੁਣ ਮਹੀਨਾ ਇੱਕ ਬਹੁਤ ਖੁਸ਼ ਰਹੇ ਆ ਤੇ ਵੈਸੇ ਤਾਂ ਹੁਣ ਵੀ ਖੁਸ਼ ਹੀ ਆ, ਪਰ ਆਪਣਿਆਂ ਤੋਂ ਦੂਰ ਜਾਣ ਦਾ ਦੁੱਖ ਤਾਂ ਹੁੰਦਾ ਹੀ ਆ। ਤੇ ਹੁਣ ਅਸੀਂ ਜਾਣਾ ਆ ਕੱਲ੍ਹ ਨੂੰ, ਕੱਲ੍ਹ ਨੂੰ ਚੱਲ ਜਾਣਾ। ਤੇ ਪਾਪਾ ਜੀ, ਸਾਡੇ ਪਾਪਾ ਜੀ ਨੂੰ ਮਿਲਣ ਆਏ ਸੀ ਪਿੰਡ ਤਲਵੰਡੀ, ਤੇ ਪਾਪਾ ਜੀ ਥੋੜ੍ਹੇ ਬਿਮਾਰ ਜਿਹੇ ਆ ਤੇ ਮੰਜੇ ਤੇ ਹੀ ਆ ਵੈਸੇ ਤਾਂ, ਉਹਦਾ ਠੀਕ ਆ ਵੈਸੇ, ਗੱਲਬਾਤ ਕਰਦੇ ਆ, ਪਰ ਥੋੜ੍ਹੀ ਸਿਹਤ ਡਾਊਨ ਜਿਹੀ ਹੋਈ ਆ, ਉਹਨਾਂ ਨੂੰ ਮਿਲਣ ਆਏ ਸੀਗੇ।
ਹਾਂਜੀ, ਤੁਸੀਂ ਆ ਤੁਸੀਂ ਆ ਤੁਸੀਂ ਆ ਵੀਡੀਓ ਬਣਦੀ ਆ ਤੁਹਾਡੀ।
ਮੇਰੇ ਹਾਲਤ ਖਰਾਬ ਜਿਹੀ ਹੋਈ ਆ।
ਹਾਂਜੀ,
ਹੋ ਜਾਣਾ ਠੀਕ, ਹੋ ਜਾਣਾ।
ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਜੀ ਛੁੱਟੀ ਹੋ ਗਈ ਖਤਮ ਤੇ ਹੋ ਗਈਆਂ ਤਿਆਰੀਆਂ ਤੇ ਸਵੇਰੇ ਚੱਲ ਜਾਣਾ ਆ, ਇਸ ਲਈ ਪਾਪਾ ਜੀ ਉਹਨਾਂ ਨੂੰ ਅਸੀਂ ਹੁਣ ਮਿਲਣ ਆ ਗਏ ਰਾਤ ਨੂੰ, ਸਵੇਰੇ ਜਲਦੀ ਤੁਰਨਾ ਕਰਕੇ। ਤੇ ਪਾਪਾ ਜੀ ਹੁਣ ਸੀਰੀਅਸ ਜਿਹੇ ਹੋਏ ਆ।
ਗੋਲੀ ਦਾ ਇੱਕ ਕੈਪਸੂਲ ਖਾ ਹੈਂ?
ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦਿਓ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਪਿਆਰ ਬਹੁਤਾ ਬਹੁਤਾ ਉਹਨਾਂ ਨੂੰ ਪਿਆਰ ਦੇ ਆਏ ਹੋ।
ਹਾਂ ਹਾਂ ਹਾਂਜੀ
ਔਰ ਉਹ ਰਾਜੂ ਕੋਲ ਆਣੇ।
ਹਾਂਜੀ, ਸਾਰਿਆਂ ਨੂੰ ਦੇ ਕੇ ਆਵਾਂਗੇ, ਸਾਰਿਆਂ ਨੂੰ ਦੇ ਕੇ ਆਵਾਂਗੇ।
ਹਾਂ, ਸਾਰੇ ਮੇਰੇ ਪੁੱਤ ਦੇ ਦੇ।
ਹਾਂ, ਤੁਸੀਂ ਆਪਣੀ ਸੇ ਲੈ ਰੋਣਾ ਥੋੜੀ ਨਾ ਭਲਾ, ਅਸੀਂ ਫੇਰ ਆ ਜਾਣਾ ਛੇਤੀ। ਲੈ ਤਾਂ ਰੋਣਾ ਥੋੜੀ, ਅਸੀਂ ਫੇਰ ਛੇਤੀ ਆ ਜਾਣਾ, ਤੁਸੀਂ ਠੀਕ ਹੋ ਜਾਣਾ, ਕੁਛ ਨਹੀਂ ਹੁੰਦਾ, ਏਦਾਂ ਥੋੜੀ ਨਾ
ਰੋਵੋ ਨਾ, ਕੋਈ ਗੱਲ ਨਹੀਂ।
ਉਹ ਤਾਪ ਨਹੀਂ ਆਉਂਦਾ ਪੁੱਤ।
ਕਰੀਦਾ। ਹੋ ਜਾਣਾ, ਹੋ ਜਾਣਾ ਠੀਕ, ਕੋਈ ਗੱਲ ਨਹੀਂ। ਠੰਡ ਹੋਈ ਹੋ ਨਾ ਹੁਣ, ਮੌਸਮ ਬਦਲ ਗਿਆ ਹੈ ਤਾਂ ਵੀ ਏਦਾਂ।
ਨਹੀਂ, ਮੈਂ ਇੱਕ ਦਵਾ ਖਾ ਲਈ ਕਿ ਪਿੱਤੇ ਦਰਦ ਹੁੰਦੀ ਸੀ, ਇੱਕ ਕੈਪਸੂਲ ਤਾਂ ਗੋਲੀ ਦਿੱਤੀ, ਪਤਾ ਨਹੀਂ
ਅੱਛਾ ਜੀ। ਹੋ ਜਾਣਾ, ਹੋ ਜਾਣਾ ਠੀਕ, ਕੋਈ ਨਹੀਂ, ਹੋ ਜਾਣਾ।
ਉਹਦੇ ਨਾਲ ਬੰਦ ਹੋ ਗਿਆ ਭਈ। ਹਾਂ,
ਹੋ ਜਾਣਾ, ਹੋ ਜਾਣਾ ਠੀਕ। ਏਦਾਂ ਹੀ ਹੁੰਦੀ ਆ, ਸਿਆਣੇ ਜਿੰਨੀ ਮਰਜ਼ੀ ਉਮਰ ਹੋ ਜਾਂਦੀ, ਜਿਹੜਾ ਮੋਹ ਆ ਨਾ।
ਜਬ ਪਿਆਰ ਬਹੁਤ ਬਹੁਤਾ ਦੇ ਨਿਆਣਿਆਂ ਨੂੰ, ਬਹੁਤਾ ਨਿਆਣਿਆਂ ਨੂੰ ਪਿਆਰ ਦੇ ਮੇਰਾ ਪੁੱਤ।
ਬਾਪਾ ਮੈਂ ਵੀ ਤੈਨੂੰ ਕਹਿੰਦੇ ਆ।
ਓਕੇ।
ਹਾਂ।
ਰਵੀ ਵੀ ਆ ਗਿਆ ਬਈ।
ਪਾਪੇ ਨਾਲ ਆ ਗਿਆ ਪਾਪਾ। ਕੋਈ ਨਹੀਂ, ਕੋਈ ਨਹੀਂ ਪਾਪਾ, ਆਪਾਂ ਇੱਥੇ ਹੀ ਆ, ਟੈਨਸ਼ਨ ਨੀ ਲੈਣੀ ਹੈ।
ਅੱਛਾ।
ਦੋ ਕੁ ਸਾਲ ਕੱਢ ਜੀ ਬਸ।
ਦੋ ਸਾਲ ਕਿਉਂ ਜ਼ਿਆਦੇ, ਜੈ ਦਾ ਵਿਆਹ ਕਰਨਾ ਆਪਾਂ,
ਨਾ।
ਹਾਂ,
ਜੈ ਦਾ ਵਿਆਹ ਕਰਨਾ ਆਪਾਂ।
ਔਰ ਇੱਥੋਂ ਬਾਜਾ ਮਾ ਚੰਗਾ ਹੀ ਹੈ,
ਸਹੀ ਹੋ ਜਾਣਾ ਆ, ਸਹੀ ਹੋ ਜਾਣਾ।
ਪਿਸ਼ਾਬ ਨਹੀਂ ਆਉਂਦਾ।
ਹੋਣਾ ਹੋਣਾ ਠੀਕ।
ਸ਼ੇਰ ਪਾਪਾ ਸਾਡਾ ਸ਼ੇਰ ਹੋ ਜਾਣਾ।
ਹਾਂਜੀ, ਆ ਗਿਆ। ਲਓ ਜੀ, ਆਪਣੀਆਂ ਹੋ ਗਈਆਂ ਤਿਆਰੀਆਂ ਹੁਣ ਤੇ ਛੁੱਟੀ ਹੋ ਗਈ ਖਤਮ। ਮਹੀਨਾ ਇੱਕ ਹੋ ਗਿਆ India ਆਇਆਂ ਨੂੰ, ਬਹੁਤ ਵਧੀਆ ਨਿਕਲਿਆ, ਬਹੁਤ ਗੱਲਾਂ ਬਾਤਾਂ ਹੋਈਆਂ ਸਾਰਿਆਂ ਨਾਲ, ਸਾਰੇ ਬੜੇ ਖੁਸ਼, ਸਾਰੇ ਬੜੇ ਖੁਸ਼ ਸੀਗੇ। ਟਾਈਮ ਦਾ ਤਾਂ ਪਤਾ ਨਹੀਂ ਲੱਗਾ ਕਦੋਂ ਨਿਕਲ ਗਿਆ ਮਹੀਨਾ ਇੱਕ, ਪਤਾ ਨਹੀਂ ਲੱਗਾ ਵੀ ਇੱਦਾਂ ਲੱਗਦਾ ਵੀ ਅਸੀਂ ਕੱਲ੍ਹ ਆਏ ਸੀ ਅਜੇ। ਚਲੋ, ਕੰਮ ਤਾਂ ਫਿਰ ਕਰਨੇ ਪੈਣਾ ਹੀ ਹੈ ਨਾ, ਕੰਮ 'ਤੇ ਤਾਂ ਜਾਣਾ ਹੀ ਪੈਣਾ। ਇਹੀ ਇੱਕ ਪਰਦੇਸੀਆਂ ਦਾ ਹੁੰਦਾ ਹੈ ਕਿ ਜਾਣ ਦਾ, ਪੰਜਾਬ ਨੂੰ ਇੱਥੇ ਆਉਣ ਦਾ ਬੜਾ ਚਾਅ ਹੁੰਦਾ, ਕਿ ਜਾਣਾ ਆ ਆਪਾਂ, ਆਪਣਿਆਂ 'ਚ ਬਹਿਣਾ ਆ, ਗੱਲਾਂ ਬਾਤਾਂ ਕਰਾਂਗੇ, ਕਿਉਂਕਿ ਪਰਦੇਸੀਆਂ ਦੀ ਉੱਧਰ ਬਾਹਰ ਦੀ ਜ਼ਿੰਦਗੀ ਕੁਛ ਇੱਦਾਂ ਦੀ ਆ, ਖੂਹ ਦੇ ਡੱਡੂ ਵਾਂਗੂ ਆ ਕਿ ਖੂਹ ਵਿੱਚ ਘੁੰਮੀ ਚਲੋ ਬਸ, ਉੱਥੇ ਘਰ ਤੋਂ ਕੰਮ, ਕੰਮ ਤੋਂ ਘਰ। ਮਿਸ ਤਾਂ ਕਰਾਂਗੇ, ਹਰ ਇੱਕ ਬੰਦਾ ਮਿਸ ਕਰਦਾ ਇਸ ਚੀਜ਼ਾਂ ਨੂੰ ਕਿ ਖੁੱਲ੍ਹ ਖੇਲ ਹੋਵੇ, ਆਪਣੇ ਲੋਕ ਦਿਸਣ ਆਲੇ ਦੁਆਲੇ, ਗੱਲਾਂ ਬਾਤਾਂ ਹੋਣ, ਮਾਹੌਲ ਖੁਸ਼ੀ ਵਾਲਾ ਹੋਵੇ। ਕਿਉਂਕਿ ਬਾਹਰਲੀਆਂ ਕੰਟਰੀਆਂ ਦੇ ਵਿੱਚ ਤਾਂ ਬਸ ਜ਼ਿਆਦਾਤਰ ਸਟਰੈਸ ਹੀ ਹੁੰਦੀ ਆ ਕਿ ਬਸ ਕੰਮ ਕੰਮ ਕੰਮ। ਜ਼ਿੰਦਗੀ ਵਿੱਚ ਕੰਮ ਵੀ ਜ਼ਰੂਰੀ ਆ, ਕੰਮ ਕਰਨੇ ਤਾਂ ਪੈਣੇ ਹੀ ਆ, ਪੈਸਾ ਵੀ ਜ਼ਰੂਰੀ ਆ, ਪਰ ਸਕੂਨ ਜਿਹੜਾ ਆ ਪੰਜਾਬ ਆ ਕੇ ਮਿਲਦਾ। ਅਸਲੀ ਸਕੂਨ ਤਾਂ ਇੱਥੇ ਹੀ ਆ। ਜਿੰਨਾ ਮਰਜ਼ੀ ਆਪਾਂ ਕਹਿ ਦਈਏ ਕਿ ਬਾਹਰ ਗਏ ਆ ਜੀ, ਪੈਸੇ ਕਮਾਉਂਦੇ ਆ, ਪਰ ਪੰਜਾਬ ਵਰਗੀ ਰੀਸ ਜਿਹੜਾ ਬਾਹਰ ਬੈਠੇ ਆ ਉਹਨਾਂ ਨੂੰ ਤਾਂ ਪਤਾ ਹੀ ਹੋਣਾ ਕਿ ਕਿੱਦਾਂ ਦੀ ਫੀਲਿੰਗ ਆਉਂਦੀ। ਜਿੰਨੀ ਖੁਸ਼ੀ ਹੁੰਦੀ ਆ ਉਦੋਂ ਇੱਥੋਂ ਜਾਣ ਦਾ ਗਮ ਵੀ ਹੁੰਦਾ ਕਿ ਯਾਰ ਹੁਣ ਬਸ ਟਾਈਮ ਨਿਕਲ ਗਿਆ। ਹੁਣ ਤਿਆਰੀ ਹੋ ਗਈ ਆ ਤੇ ਬੈਗ ਸਾਰੇ ਰੈਡੀ ਆ, ਤਿਆਰੀਆਂ, ਤੇ ਮੈਡਮ ਹੁਣੀ ਲੱਗੇ ਹੋ ਤਿਆਰ ਹੋਣ। ਹਾਂਜੀ, ਰੈਡੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅਸੀਂ ਹੁਣ ਚੱਲੇ ਆ। ਮੈਂ ਰੋਣਾ ਹੁਣ।
<laughs> ਕੋਈ ਨਹੀਂ ਕੋਈ ਨਹੀਂ। ਚਲੋ ਜੀ, ਪੈਕਿੰਗ ਸਾਰੀ ਹੋ ਗਈ ਆ ਤੇ ਚੱਲ ਹੁਣ ਆਪਾਂ ਵਾਪਸ ਕੰਮ ਕਰ, ਨਿਆਣੇ ਵੀ ਉਦਾਸ ਹੋਏ ਵਾ ਤੇ ਇਸ ਕਰਕੇ।
ਕੀ ਕਹਿਣਾ ਸੀ? ਆਹ ਪਾਉਣੀ ਸੀ ਕੱਪੜੇ।
ਹਾਂਜੀ ਹਾਂਜੀ ਬੋਲੋ।
ਹੁਣ ਨਹੀਂ ਬੋਲਣਾ, ਹੁਣ ਚੱਲੀਏ, ਰਸਤੇ 'ਚ ਗੱਲਬਾਤ ਕਰਾਂਗੇ।
ਆ ਹੁਣ ਹੋ ਹੀ ਜਾਂਦਾ ਬੰਦਾ ਇਮੋਸ਼ਨਲ ਵੀ ਹੋ ਜਾਂਦਾ, ਕਿਉਂਕਿ ਖੁਸ਼ੀਆਂ ਖੇੜੇ ਨੂੰ ਛੱਡ ਕੇ ਜਾਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਜਾਣਾ ਪੈਂਦਾ ਆ। ਫਿਰ ਹੁਣ ਕੰਮ ਵੀ ਕਰਨਾ, ਸਾਰੇ ਪਾਸੇ ਦੇਖਣੇ ਪੈਂਦੇ ਆ। ਚਲੋ ਤੁਹਾਨੂੰ ਮਿਲਾਉਂਦੇ ਹਾਂ, ਹੁਣ ਥੱਲੇ ਚੱਲਦੇ ਹਾਂ, ਮੰਮੀ ਹੁਣਾਂ ਨਾਲ ਗੱਲਬਾਤ ਕਰਦੇ ਕੋਈ। ਹਾਂਜੀ, ਲਓ ਜੀ ਰੈਡੀ ਹੋ ਗਏ ਆ ਤੇ ਮੰਮੀ ਹੁਣਾਂ ਨਾਲ ਦੋ ਬਹਿ ਗੱਲਾਂ ਕਰਦੇ ਆ। ਮੰਮੀ ਸਾਡੇ ਹੁਣ ਉਹਨਾਂ ਨੇ ਹੁਣ ਇੱਥੇ ਰਹਿਣਾ। ਹਾਂਜੀ ਮਾਂ, ਹੂੰ ਚਲੋ ਕੋਈ ਨਹੀਂ, ਆਉਂਦੇ ਆਉਂਦੇ ਰਵਾਂਗੇ।
ਰਹਿਣਾ ਹੀ ਪੈਣਾ ਆ, ਹੋਰ ਫਿਰ ਕੀ ਕਰਨਾ ਹੁਣ। ਇਹ ਤਾਂ ਗੱਲ ਹੈਗੀ, ਹੁਣ ਟਾਈਮ ਤਾਂ ਲੰਘਾਉਣਾ ਹੀ ਆ ਕਿਸੇ।
ਵਧੀਆ ਨਿਕਲਿਆ ਟਾਈਮ ਹੈ ਨਾ, ਬਹੁਤ ਸੋਹਣਾ ਨਿਕਲਿਆ, ਖੁਸ਼ ਸੀ ਸਾਰੇ, ਪਤਾ ਨਹੀਂ ਲੱਗਾ ਟਾਈਮ ਦਾ ਕਿ ਇੱਦਾਂ ਲੱਗਦਾ ਕਿ ਅਸੀਂ ਕੱਲ੍ਹ ਆਏ ਸੀ ਤੇ ਅੱਜ ਚੱਲੇ ਹਾਂ।
ਹੋਰ ਮਹੀਨਾ ਦਾ ਪਤਾ ਵੀ ਨੀ ਲੱਗਾ। ਹਮ।
ਤੇ ਚਲੋ ਜਿੱਦਾਂ ਦਾ ਤੰਦਰੁਸਤੀ ਚਾਹੀਦੀ ਆ।
ਚਲੋ ਤੰਦ ਤੰਦਰੁਸਤੀ ਚਾਹੀਦੀ ਹੈ ਮੇਨ ਤਾਂ ਇਹ ਗੱਲ ਆ, ਜਾਣਾ ਹੀ ਪੈਣਾ।
ਹੂੰ ਕੰਮ ਕਾਰ ਵੀ ਕਰਨੇ ਪੈਂਦੇ ਆ, ਕੰਮ ਵੀ ਜ਼ਰੂਰੀ ਆ ਨਾ। ਬਾਕੀ ਚਲੋ ਜੇ ਕਿਸੇ ਨੇ ਮਿਲਣਾ ਹੋਵੇ ਤਾਂ ਮੰਮੀ ਹੁਣੀ ਇੱਥੇ ਹੀ ਆ, ਸ਼ਾਮ ਚੌਰਾਸੀ ਘਰ ਇੱਥੇ ਸ਼ਾਮ ਚੌਰਾਸੀ, ਤੇ ਤੁਸੀਂ ਸਾਰੇ ਮਿਲ ਸਕਦੇ, ਕੋਈ ਵੀ ਆ ਕੇ welcome ਆ। ਤੇ ਹੋਰ ਮਮਾ
ਬਸ ਠੀਕ ਆ, ਵਧੀਆ, ਹੁਣ ਨੀ ਗੱਲ ਆਉਂਦੀ ਕੋਈ।
ਹੁਣ ਨਹੀਂ ਗੱਲ ਆਉਂਦੀ। ਚਲੋ ਠੀਕ ਹੈ ਜੀ, ਫਿਰ ਤੁਹਾਨੂੰ ਜਾਣ ਲੱਗੇ ਮਿਲਦੇ ਆ।
ਲੈ ਲਓ ਮਿੱਠਾ ਜਿਹੜਾ ਜ਼ਿਆਦਾ ਲੈ ਲਾ। ਆ ਜਾਓ ਮੇਰੇ ਕੋਲ।
ਬਾਤੇ।
ਓਕੇ।
ਕਦੇ ਕਦੇ ਦਰਵਾਜ਼ਾ ਛੱਡ ਦੇ, ਲੱਗਣਾ ਨਹੀਂ। ਇਹ ਬਾਅਦ ਚ ਰੱਖਣੇ, ਬਾਅਦ ਚ ਇਹਨਾਂ ਰੱਖਣੇ। ਚੰਗਾ ਹੁਣ ਗਿਆ। ਬਹੁਤ ਬਹੁਤ ਮਿਹਰਬਾਨੀ।
ਚਲੋ ਬਸ ਚਲੋ।
ਪਿੱਛੇ ਬੈਠ, ਮੋਰੇ ਬੈਠ।
ਮੈਂ ਮੋਰੇ।
ਵੀਹ ਮਿੰਟ ਲੱਗਣੇ ਆਪਾਂ ਨੂੰ।
ਧੋਣ ਵਾਲਾ ਹੋ ਗਿਆ ਨਾ ਉੱਪਰ, ਇਹ ਬਹੁਤ ਸ਼ਾਈਨਿੰਗ ਕਰਦਾ ਹੁੰਦਾ, ਸਫਾਈ ਕਰਨ ਵਾਲੀ ਹੋ ਗਈ।
ਸਨੈਪਚੈਟ ਨਾਲ ਹੀ ਅਪਡੇਟ ਦਿੰਦਾ ਭਾਜੀ, ਮੈਂ ਇੱਥੇ ਆਇਆ। ਹਾਂਜੀ, ਕੀ ਹਾਲ ਚਾਲ ਜੀ? ਲੋ ਜੀ, ਪਹੁੰਚ ਗਏ ਅੰਮ੍ਰਿਤਸਰ ਤੇ ਲੱਗੇ ਹੁਣ ਉਡਾਨ ਭਰਨ ਦੀ ਸਿੰਗਾਪੁਰ ਦੀ। ਹਾਂ, ਅੱਜ ਬਹੁਤ ਟਾਈਮ ਲੱਗਿਆ ਏਅਰਪੋਰਟ ਤੇ ਯਾਰ।
ਸਿਰ ਦੁਖਣ ਲੱਗ ਗਿਆ।
ਹਾਂ, ਬਹੁਤ ਰਸ਼ ਬਹੁਤ ਸੀਗਾ ਅੱਜ। ਹੋਰ ਸੁਣਾਓ, ਕਿੱਦਾਂ, ਠੀਕ ਠਾਕ? ਹਾਂਜੀ ਮੈਡਮ ਜੀ।
ਅਸੀਂ ਇੱਥੇ ਹੀ ਥੱਕ ਗਏ ਅੱਜ ਅੰਮ੍ਰਿਤਸਰ ਹੀ, ਅੱਗੇ ਪਤਾ ਨਹੀਂ ਕਿੱਦਾਂ ਪਹੁੰਚਣਾ।
ਹਜੇ ਸਾਡੇ ਕੋਲ ਕਿੰਨੇ ਘੰਟੇ ਪਏ ਆ? ਅੱਠ, ਤਿੰਨ, ਦਸ, ਗਿਆਰਾਂ ਘੰਟੇ ਆ ਜੀ, ਗਿਆਰਾਂ ਘੰਟੇ ਹਜੇ ਸਫ਼ਰ ਕਰਨਾ ਆ। ਹੋਰ ਸੁਣਾਓ, ਸਭ ਠੀਕ ਠਾਕ? ਚਲੋ।
ਸਾਡੀ ਸਾਡੀ ਗੱਡੀ ਪਹੁੰਚ ਗਈ।
ਉਹ ਹੈ ਜਹਾਜ਼ ਖੜਾ ਜੀ, ਜਹਾਜ਼।
You know ਸਾਡਾ ਜਹਾਜ਼ ਆ ਗਿਆ ਇਹਦਾ।
You know guys ਵੀ ਰਹੇ, ਗਾਇਜ਼ ਵੀ ਰਹੇ। ਚਲੋ ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ। ਅਸੀਂ ਪਹੁੰਚ ਗਏ ਜੀ ਆਪਣੇ ਸ਼ਹਿਰ ਤੇ ਵਾਪਸ ਆ ਗਏ ਪਹਿਲਾਂ ਵਾਲੀ ਡਿਊਟੀ ਤੇ।
ਸਤਿ ਸ਼੍ਰੀ ਅਕਾਲ ਜੀ।
ਆ ਜੀ ਸਾਡੇ ਬੱਚਿਆਂ ਨੂੰ ਮਿਲੋ।
ਫਾਈਨਲੀ ਪਹੁੰਚ ਗਏ ਜੀ ਬੱਚਿਆਂ ਕੋਲ। ਕੱਲ ਹੋ ਗਿਆ ਸੀ ਹਨੇਰਾ, ਇਹਨਾਂ ਸਕੂਲ ਤੋਂ ਹੋਈ ਲੇਟ ਛੁੱਟੀ ਤੇ ਹੁਣ ਮਾਰਨਿੰਗ ਰੂਟੀਨ 'ਚ ਆ ਗਏ ਜਨਾਬ, ਕੰਮ ਤੋਂ ਆ ਗਏ ਆ। ਉੱਥੇ ਇਸ ਟਾਈਮ ਅਸੀਂ ਰਜਾਈ ਸੁੱਤੇ ਪਏ ਹੁੰਦੇ ਸੀਗੇ, ਠੰਡੀ ਠੰਡੀ ਸਵੇਰ ਹੁੰਦੀ ਸੀਗੀ। ਇੱਥੇ ਹੁਣ ਗਰਮੀਆਂ 'ਚ ਵਾਪਸ ਆ ਗਏ।
ਠੰਡੀ ਸਵੇਰ
ਚਲੋ ਇਹ ਵੀ ਜ਼ਰੂਰੀ ਆ, ਕੰਮ ਵੀ ਜ਼ਰੂਰੀ ਆ, ਫਿਰ ਹੀ ਲਾਈਫ ਚੱਲੂਗੀ। ਹੁਣ ਚੱਲੇ ਜੀ ਬੱਚਿਆਂ ਨੂੰ ਸਕੂਲ ਛੱਡਣ। ਤੇ ਬਲੌਗ ਨੂੰ ਦਿਓ ਪਿਆਰ, ਸਾਰੇ ਜਣੇ ਕਰਿਓ ਕਮੈਂਟ। ਸਾਰਿਆਂ ਨੇ ਬਹੁਤ ਪਿਆਰ ਦਿੱਤਾ ਸਾਰੇ ਬਲੌਗ ਨੂੰ।
ਬੋਲ ਨਿਆਣਾ ਹੈ। ਨਹੀਂ, ਮੈਂ ਦੇਖਦਾ ਸੀ, ਮੈਂ ਕਹਿਣਾ
ਮੈਂ ਕਿਹਾ ਪਤਾ ਨਹੀਂ ਉਹਨੂੰ ਕਹਿਣ ਹੀ ਲੱਗੇ।
ਨਹੀਂ ਕਹਿਣਾ।
ਬਾਕੀ ਮੰਮੀ ਨੂੰ ਛੱਡ ਕੇ ਆਉਣ ਨੂੰ ਦਿਲ ਤਾਂ ਨਹੀਂ ਕਰਦਾ ਸੀ, ਪਰ ਹੁਣ ਮਜਬੂਰੀ ਤੇ ਸਮਾਂ ਜਿਹੜਾ ਕਹਿੰਦੇ ਉਹਦੇ ਅਕੋਰਡਿੰਗ ਆਪਾਂ ਨੂੰ ਚੱਲਣਾ ਪੈਂਦਾ। ਤੇ ਇਹ ਸੱਚ ਹੀ ਆ, ਬੱਚੇ ਮਾਂ ਤੋਂ ਬਿਨਾਂ ਤੇ ਮਾਂ ਬੱਚਿਆਂ ਤੋਂ ਬਿਨਾਂ ਰਹਿਣਾ ਬਹੁਤ ਔਖਾ ਆ। ਪਰ ਹੁਣ ਮਜਬੂਰੀਆਂ ਜਿਹੜੀਆਂ ਉਹ ਬੰਦੇ ਨੂੰ ਉੱਦਾਂ ਦੇ ਬਣਨਾ ਹੀ ਪੈਂਦਾ, ਨਿਕਲਣਾ ਹੀ ਪੈਂਦਾ ਉਸ ਸਮੇਂ ਵਿੱਚੋਂ। ਕੋਈ ਨਹੀਂ, ਜਲਦੀ ਫੇਰ ਗੇੜਾ ਮਾਰਾਂਗੇ ਆਪਾਂ, ਜ਼ਿਆਦਾ ਟਾਈਮ ਨਹੀਂ ਪਾਉਣਾ, ਜਲਦੀ ਜਾਵਾਂਗੇ ਮੰਮੀ ਕੋਲ ਫੇਰ ਵਾਪਸ। ਹੋਰ ਜਨਾਬ ਜੀ, ਕਿੱਦਾਂ ਦਾ ਲੱਗਾ ਅੱਜ ਪਹਿਲਾ ਦਿਨ?
ਪਹਿਲਾ ਦਿਨ ਥੱਕਿਆ ਥੱਕਿਆ ਜਿਹਾ ਸੀਗਾ ਕਿਉਂਕਿ ਸਫ਼ਰ ਸੀਗਾ।
ਆਹੋ।
ਕੱਲ ਸ਼ਾਮੀ ਪਹੁੰਚੇ ਆ ਇੱਥੇ ਤੇ ਬਸ ਫਿਰ ਆਂਦੇ ਲੰਮੇ ਪੈ ਗਏ ਤੇ ਹੁਣ ਸਵੇਰੇ ਜਲਦੀ ਫੇਰ ਉੱਠਣਾ ਪੈ ਗਿਆ। ਰੂਟੀਨ ਦੁਬਾਰਾ ਉਹੀ, ਉਹ ਜਾਣੀ ਕਿ ਖੂਹ ਉਹੀ ਤਿਆਰ ਹੀ ਸੀਗਾ ਪਹਿਲਾਂ ਤੇ ਡੱਡੂ ਨੇ ਮਾਰੀ ਛਾਲ ਤੇ ਫੇਰ ਉੱਥੇ ਘੁੰਮਣ ਲੱਗ ਪਿਆ।
ਹੋ ਗੇੜਾ ਸ਼ੁਰੂ।
ਹਾਂ, ਗੇੜਾ ਸ਼ੁਰੂ ਆ,
ਹਾਂਜੀ, ਚਲੋ ਇਹ ਸਕੂਲ ਤੋਂ ਬਿਨਾਂ ਵੀ ਕੁਛ ਨਹੀਂ ਆ। ਬੱਚੇ ਸਾਡੇ ਫੇ ਹੁਣ ਮਹੀਨਾ ਹੋ ਗਿਆ ਸੀ ਛੱਡਿਆਂ ਨੂੰ ਤੇ ਟਾਈਮ ਪੈ ਗਿਆ ਕਾਫੀ। ਫਿਰ ਵੀ ਬੱਚੇ ਬਹੁਤ ਸਾਡੇ ਵਧੀਆ, ਬਹੁਤ ਵਧੀਆ ਟਾਈਮ ਕੱਢਿਆ। ਤੇ ਸਪੈਸ਼ਲ thank you ਬਹੁਤ ਬਹੁਤ ਰਜਵਿੰਦਰ ਦਾ, ਦੀਪੂ ਹੁਣਾਂ ਦਾ, ਇਹਨਾਂ ਨੇ ਇੰਨੀ ਕੇਅਰ ਕੀਤੀ ਹੈ ਨਾ ਕਾਸ਼ੀ। ਹਾਂ, ਉਹਨਾਂ ਨੇ ਕਹਿੰਦੇ ਬਹੁਤ ਮੰਮੀ ਕੇਅਰ ਕੀਤੀ, ਫੀਲ ਨਹੀਂ ਹੋਣ ਦਿੱਤਾ। ਤੇ ਚਲੋ ਇਦਾਂ ਹੀ ਆ, ਆਪਣਿਆਂ ਨਾਲ ਰਲ ਮਿਲ ਕੇ ਜਿਹੜਾ ਟਾਈਮ ਲੰਘ ਜਾਂਦਾ ਉਹਦੇ ਵਰਗੀ ਰੀਸ ਨਹੀਂ ਹੈਗੀ। ਤੇ ਚਲੋ ਜੀ ਠੀਕ ਆ, ਮਿਲਦੇ ਤੁਹਾਨੂੰ ਹੁਣ। ਬਲੌਗ ਪਤਾ ਨਹੀਂ ਹੁਣ ਤਾਂ ਲੇਟ ਕਿਤੇ ਪਾ ਹੋਇਆ ਕਰਨਾ, ਇੱਥੇ ਆ ਕੇ ਇਦਾਂ ਹੀ ਤੁਹਾਨੂੰ ਪਤਾ ਬਿਜ਼ੀ ਹੋ ਜਾਂਦੇ ਆ।
ਦੌੜ ਭੱਜ ਲੱਗ ਜਾਣੀ ਹੈ ਹੁਣ ਦੁਬਾਰਾ ਫੇਰ।
ਉੱਥੇ ਥੋੜੇ ਵਿਹਲੇ ਸੀਗੇ ਤੇ ਮੰਮੀ ਨਾਲ ਹਾਸੇ ਮਜ਼ਾਕ ਕਰਦੇ ਆਪਾਂ ਬਲੌਗ ਬਣਾਉਂਦੇ ਰਹਿੰਦੇ ਸੀਗੇ, ਤੇ ਹੁਣ ਕੰਮ ਵਿੱਚ ਹੋ ਜਾਣਾ ਜੀ ਬਿਜ਼ੀ। ਤੇ ਫਿਰ ਵੀ ਸਾਰਿਆਂ ਨੂੰ ਇਹੀ ਆ ਕਿ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਵੀ ਕਰਨਾ ਨਾ ਭੁੱਲਿਓ। ਮਿਲਦੇ ਹਾਂ ਜੀ ਅਗਲੇ ਬਲੌਗ ਵਿੱਚ। Thank you ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।